ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। DIG ਹਰਚਰਨ ਭੁੱਲਰ ਦੇ ਘਰੋਂ ਕੀ ਕੁਝ ਬਰਾਮਦ ਹੋਇਆ, ਕੌਣ-ਕੌਣ ਲੋਕ ਜੁੜੇ ਹੋਏ ਨੇ, ਇਹ ਸਭ ਦੀ ਜਾਂਚ ਹੋ ਰਹੀ ਹੈ। ਪਰ ਜਿਸ ਚੀਜ਼ ਦੀ ਸਾਰਿਆਂ ਨੂੰ ਉਡੀਕ ਸੀ ਕਿ CBI ਨੇ ਆਖਿਰਕਾਰ ਕੀ ਕੁਝ ਬਰਾਮਦ ਕੀਤਾ ਹੈ, ਇੱਕੀ ਰੁਪਏ ਦਾ ਹਿਸਾਬ ਹੁਣ ਸਾਹਮਣੇ ਆ ਗਿਆ, ਕਿਉਂਕਿ CBI ਨੇ ਬਿਆਨ ਜਾਰੀ ਕਰ ਦਿੱਤਾ ਹੈ। CBI ਨੇ ਭੁੱਲਰ ਦੇ ਚੰਡੀਗੜ੍ਹ ਵਾਲੇ ਘਰ ਤੇ ਛਾਪੇਮਾਰੀ ਕੀਤੀ ਸੀ, ਉਹਨਾਂ ਦੇ ਦਫ਼ਤਰ ਤੇ ਛਾਪੇਮਾਰੀ ਕੀਤੀ ਸੀ ਤੇ ਸਮਰਾਲਾ ਦੇ ਫਾਰਮ ਹਾਊਸ ਦੇ ਵਿੱਚ ਵੀ ਛਾਪੇਮਾਰੀ ਕੀਤੀ ਹੈ ਤੇ ਬਹੁਤ ਸਾਰਾ ਕੁਝ ਜੋ ਹੁਣ ਤੱਕ ਸਾਨੂੰ ਨਹੀਂ ਪਤਾ ਸੀ, ਹੁਣ CBI ਨੇ ਅਫੀਸ਼ੀਅਲ ਸਟੇਟਮੈਂਟ ਜਾਰੀ ਕਰਕੇ ਸਭ ਕੁਝ ਦੱਸ ਦਿੱਤਾ ਹੈ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦਿਖਾਵਾਂਗੇ ਕਿ ਜੋ DIG ਭੁੱਲਰ ਨੇ ਉਹਨਾਂ ਦੇ ਟਿਕਾਣਿਆਂ ਤੋਂ ਕੀ ਕੁਝ ਬਰਾਮਦ ਹੋਇਆ ਤੇ ਅੱਜ ਜਦੋਂ ਪੇਸ਼ੀ ਹੋਈ ਤਾਂ ਉਸ ਸਮੇਂ ਭੁੱਲਰ ਮੀਡੀਆ ਸਾਹਮਣੇ ਆਪਣਾ ਪੱਖ ਵੀ ਰੱਖਦੇ ਨਜ਼ਰ ਆਏ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਸਭ ਤੋਂ ਪਹਿਲਾਂ ਨਜ਼ਰ ਜੋ ਕੁਝ ਹੁਣ ਤੱਕ ਬਰਾਮਦ ਹੋ ਚੁੱਕਿਆ ਹੈ, ਜੋ ਅਫੀਸ਼ੀਅਲ ਹੋ ਚੁੱਕਿਆ, ਉਸ ਤੇ ਇੱਕ ਨਜ਼ਰ ਪਾਉਂਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸੀਏ ਕਿ ਕੱਲ ਦੇਰ ਸ਼ਾਮ ਤੱਕ ਭੁੱਲਰ ਦੇ ਜੋ ਚੰਡੀਗੜ੍ਹ ਦੀ ਰਿਹਾਇਸ਼ ਹੈ ਉੱਥੋਂ ਬਹੁਤ ਕੁਝ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ ਸਾਢੇ ਸੱਤ ਕਰੋੜ, ਜੀ ਹਾਂ, ਕੱਲ ਪੰਜ ਕਰੋੜ ਸੀ, ਹੁਣ ਸਾਢੇ ਸੱਤ ਕਰੋੜ ਰੁਪਏ ਕੈਸ਼ ਕੁੱਲ ਬਰਾਮਦ ਕੀਤਾ ਗਿਆ ਹੈ। ਕੱਲ ਡੇਢ ਕਿਲੋ ਸੀ, ਅੱਜ ਪੂਰੀ ਜੋ ਅਮਾਉਂਟ ਹੈ, ਜੋ ਭਾਰ ਹੈ, ਉਹ ਢਾਈ ਕਿਲੋ ਜੋ ਹੈ ਗਹਿਣੇ ਬਰਾਮਦ ਕੀਤੇ ਗਏ ਨੇ, ਸੋਨੇ ਦੇ ਗਹਿਣੇ ਢਾਈ ਕਿਲੋ। ਉਸ ਤੋਂ ਬਾਅਦ ਛੱਬੀ ਮਹਿੰਗੀਆਂ ਘੜੀਆਂ, ਕੱਲ ਬਾਈ ਦਾ ਜੋ ਸੀ ਅੰਕੜਾ, ਅੱਜ ਛੱਬੀ ਮਹਿੰਗੀਆਂ ਘੜੀਆਂ ਕੁੱਲ ਜੋ ਬਰਾਮਦ ਕੀਤੀਆਂ ਗਈਆਂ ਤੇ ਰੋਲੈਕਸ ਤੇ ਰਾਡੋ ਵਰਗੀਆਂ ਘੜੀਆਂ ਬਰਾਮਦ ਕੀਤੀਆਂ ਕੀਤੀਆਂ ਗਈਆਂ ਨੇ, ਇਹਨਾਂ ਦੀ ਕੀਮਤ ਕਰੋੜਾਂ 'ਚ ਜਾਏਗੀ। ਤੇ ਉਸ ਤੋਂ ਇਲਾਵਾ ਲਾਕਰ ਦੀਆਂ ਚਾਬੀਆਂ ਤੇ ਕਈ ਬੈਂਕ ਖਾਤੇ ਬਰਾਮਦ ਕੀਤੇ ਗਏ ਨੇ, ਉਹਨਾਂ ਦੀ ਜਾਂਚ ਕੀਤੀ ਜਾਏਗੀ। ਤੇ ਉਸ ਤੋਂ ਇਲਾਵਾ ਪੰਜਾਹ ਤੋਂ ਜ਼ਿਆਦਾ ਪ੍ਰਾਪਰਟੀ ਦੇ ਕਾਗਜ਼, ਮਤਲਬ ਜਿਸ ਦੇ ਵਿੱਚ ਇਮੂਵੇਬਲ ਪ੍ਰਾਪਰਟੀ ਹੈ ਜਿਹੜੀ, ਜਿਵੇਂ ਜ਼ਮੀਨ, ਜਾਇਦਾਦ, ਫਲੈਟ, ਕੋਠੀ, ਇਹ ਸਭ ਕੁਝ। ਚਾਰ ਹਥਿਆਰ ਬਰਾਮਦ ਕੀਤੇ ਗਏ ਤੇ ਨਾਲ ਹੀ ਸੌ ਕਾਰਤੂਸ ਬਰਾਮਦ ਕੀਤੇ ਗਏ ਨੇ ਇਹਨਾਂ ਦੇ ਘਰੋਂ, ਚੰਡੀਗੜ੍ਹ ਵਾਲੇ ਜੋ ਉਹਨਾਂ ਦਾ ਮਕਾਨ ਹੈ। ਉਸ ਤੋਂ ਇਲਾਵਾ ਸਮਰਾਲਾ ਫਾਰਮ ਹਾਊਸ ਤੋਂ ਵੀ ਬਰਾਮਦਗੀ ਕੀਤੀ ਗਈ, ਉੱਥੇ ਵੀ CBI ਨੇ ਰੇਡ ਕੀਤੀ ਹੈ। ਇੱਕ ਸੌ ਅੱਠ ਬੋਤਲ ਮਹਿੰਗੀ ਸ਼ਰਾਬ, ਇਸ ਦੀ ਵੀ ਕੀਮਤ ਲੱਖਾਂ 'ਚ ਹੋਏਗੀ ਤੇ ਉੱਥੋਂ ਵੀ ਪੰਜ ਲੱਖ ਸੱਤਰ ਹਜ਼ਾਰ ਕੈਸ਼ ਬਰਾਮਦ ਹੋਇਆ ਫਾਰਮ ਹਾਊਸ ਤੋਂ, ਯਾਨੀ ਕਿ ਉੱਥੇ ਵੀ ਬਹੁਤ ਕੁਝ ਲੁਕੋ ਕੇ ਰੱਖਿਆ ਗਿਆ ਸੀ। ਇਸ ਤੋਂ ਇਲਾਵਾ ਇਹਨਾਂ ਦਾ ਜੋ ਸਾਥੀ ਸੀ, ਕੱਲ੍ਹ ਹੀ ਅਸੀਂ ਦੱਸਿਆ ਸੀ ਕਿ ਉਸ ਦੇ ਘਰੋਂ ਇੱਕੀ ਲੱਖ ਕੈਸ਼ ਉਸ ਦੇ ਕੋਲੋਂ ਬਰਾਮਦ ਕੀਤਾ ਗਿਆ ਤੇ ਉਸ ਦੇ ਕੋਲੋਂ ਕੁਝ ਸ਼ੱਕੀ ਕਾਗਜ਼ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਬਾਰੇ ਹਜੇ ਜਾਂਚ ਹੋਣੀ ਬਾਕੀ ਹੈ। ਤਾਂ DIG ਹਰਚਰਨ ਸਿੰਘ ਭੁੱਲਰ ਇਸ ਸਮੇਂ ਨਿਆਇਕ ਹਿਰਾਸਤ ਵਿੱਚ ਭੇਜੇ ਗਏ ਨੇ। CBI ਕੋਰਟ ਦੇ ਵਿੱਚ ਉਹਨਾਂ ਨੂੰ ਅੱਜ ਸਵੇਰੇ ਪੇਸ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਨੇ। ਉਹਨਾਂ ਨੇ ਅੱਜ ਜਦੋਂ ਪੇਸ਼ ਕੀਤਾ ਗਿਆ ਤਾਂ PTC news ਕੋਲ ਐਕਸਕਲੂਸਿਵ ਤਸਵੀਰਾਂ ਹੀ ਪਹੁੰਚੀਆਂ। ਪਹਿਲਾਂ ਉਹ ਵਰਦੀ ਦੇ ਵਿੱਚ ਸ਼ਾਨ ਦੇ ਸ਼ਾਨ ਨਾਲ ਲੋਕਾਂ ਦੇ ਸਾਹਮਣੇ ਆਉਂਦੇ ਸੀ, ਮੁੱਛਾਂ ਨੂੰ ਵੱਟ ਦੇ ਕੇ ਆਉਂਦੇ ਸੀ ਤੇ ਅੱਜ ਮੂੰਹ ਲੁਕੋ ਕੇ ਨਜ਼ਰ ਆਏ। ਉਹ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਉਹਨਾਂ ਦਾ ਬਿਆਨ ਵੀ ਸੁਣਵਾਵਾਂਗੇ। ਜੋ ਤਸਵੀਰ ਤੁਸੀਂ ਦੇਖੋ, ਅੱਜ ਜਦੋਂ CBI ਕੋਰਟ CBI ਦੇ ਅਫਸਰ ਉਹਨਾਂ ਨੂੰ ਚੰਡੀਗੜ੍ਹ ਦੇ ਹਸਪਤਾਲ ਦੇ ਵਿੱਚ ਮੈਡੀਕਲ ਦੇ ਲਈ ਲੈ ਕੇ ਪਹੁੰਚੇ ਤਾਂ ਇੱਕ ਆਮ ਜਿਹੇ ਜਿਵੇਂ ਇੱਕ ਗੱਡੀ ਦੇ ਵਿੱਚ ਉਤਰਦੇ ਨੇ, ਮੂੰਹ ਢੱਕਿਆ ਹੋਇਆ ਇਹਨਾਂ ਨੇ ਤੇ ਉਸ ਤੋਂ ਬਾਅਦ ਮੈਡੀਕਲ ਦੇ ਲਈ ਹਸਪਤਾਲ ਦੇ ਅੰਦਰ ਜਾ ਰਹੇ ਨੇ। ਪਹਿਲਾਂ ਜਦੋਂ ਵਰਦੀ 'ਚ ਹੁੰਦੇ ਸੀ ਤਾਂ ਅੱਗੇ ਪਿੱਛੇ ਕਾਫਲਾ ਹੁੰਦਾ ਸੀ, ਪੂਰੀ ਇਹਨਾਂ ਦੇ ਸਿਕਿਉਰਿਟੀ ਗਾਰਡ ਹੁੰਦੇ ਸੀ, ਤੇ ਹੁਣ ਸਾਦੀ ਵਰਦੀ ਦੇ ਵਿੱਚ CBI ਦੇ ਅਫਸਰ ਨੇ ਜੋ ਇਹਨਾਂ ਨੂੰ ਐਸਕੌਰਟ ਕਰਕੇ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੇ ਨੇ। ਤੇ ਉਸ ਤੋਂ ਬਾਅਦ ਇਹਨਾਂ ਦਾ ਮੈਡੀਕਲ ਹੋਇਆ, ਕੋਰਟ ਦੇ ਵਿੱਚ ਪੇਸ਼ੀ ਹੋਈ ਤੇ ਫਿਰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਇਹ ਭੇਜ ਦਿੱਤੇ ਗਏ ਨੇ। ਇਹ ਨੇ DIG ਭੁੱਲਰ। ਤੁਸੀਂ ਦੇਖੋ, ਇੱਕ ਮੁਲਜ਼ਮ ਵਾਂਗ ਘੇਰ ਕੇ ਇਹਨਾਂ ਨੂੰ ਅਫਸਰ ਲੈ ਕੇ ਤੁਰ ਰਹੇ ਨੇ ਤੇ ਇਹ ਮੈਡੀਕਲ ਦੇ ਲਈ ਜਾ ਰਹੇ ਨੇ। ਜਦੋਂ ਇਹ ਮੈਡੀਕਲ ਦੇ ਲਈ ਜਾ ਰਹੇ ਸੀ, ਉਸੇ ਦੌਰਾਨ ਸਾਡੇ ਪੱਤਰਕਾਰ ਨੇ ਇਹਨਾਂ ਨੂੰ ਸਵਾਲ ਪੁੱਛਿਆ ਕਿ ਆਖਿਰਕਾਰ ਤੁਹਾਡੇ ਖਿਲਾਫ ਇੰਨੀ ਵੱਡੀ ਕਾਰਵਾਈ ਹੋਈ ਹੈ, ਪੂਰੇ ਦੇਸ਼ ਦੇ ਵਿੱਚ ਚਰਚਾ ਹੈ, ਤੁਸੀਂ ਇਸ ਸਾਰੀ ਕਾਰਵਾਈ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਕੋਰਟ ਦੇ ਉੱਪਰ ਮੈਨੂੰ ਭਰੋਸਾ ਹੈ, ਉੱਥੋਂ ਮੈਨੂੰ ਇਨਸਾਫ ਮਿਲੇਗਾ। ਯਾਨੀ ਭੁੱਲਰ ਦੀ ਜੋ ਬਾਡੀ ਲੈਂਗੁਏਜ ਸੀ, ਜੋ ਉਹਨਾਂ ਦਾ ਬੋਲਣ ਦਾ ਤਰੀਕਾ ਸੀ, ਉਸ ਤੋਂ ਇੱਕ ਗੱਲ ਵੀ ਸਾਫ਼ ਹੁੰਦੀ ਹੈ ਕਿ ਭੁੱਲਰ ਸ਼ਾਇਦ ਬਹੁਤ ਕੁਝ ਆਪਣੇ ਦਿਲ ਦੇ ਵਿੱਚ ਲੁਕੋਈ ਬੈਠੇ ਨੇ। ਹੋ ਸਕਦਾ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਤੋਂ ਹੋਰ ਵੀ ਕਈ ਖੁਲਾਸੇ ਹੋਣ, ਪਰ ਜੋ ਅੱਜ ਉਹਨਾਂ ਨੇ ਬਿਆਨ ਦਿੱਤਾ ਉਹ ਸੁਣਨਾ ਲਾਜ਼ਮੀ ਹੈ।
ਭੁੱਲਰ ਸਾਹਿਬ, ਜਿਹੜੇ ਆਰੋਪ ਲਗਾਏ, ਕੁਝ ਕਹਿਣਾ ਜੀ?
ਕੋਰਟ ਪੂਰਾ ਇਨਸਾਫ ਕਰੇਗੀ।
ਹਾਂਜੀ, ਜਿਹੜੇ ਆਰੋਪ ਲਗਾਏ, ਕੀ ਕਹਿਣਾ ਕੁਝ?
इधर से सर, अभी रहने दीजिए, ऐसे ना करिए।
ਕੋਰਟ ਪੂਰਾ ਇਨਸਾਫ ਕਰੇਗੀ, ਕੋਰਟ 'ਚ ਸਾਰੇ ਪੱਖ ਰੱਖਾਂਗੇ।
ਤਾਂ ਭੁੱਲਰ ਦੇ ਚੰਡੀਗੜ੍ਹ ਵਾਲੇ ਘਰ ਤੋਂ ਜੋ ਖਜ਼ਾਨਾ ਬਰਾਮਦ ਹੋਇਆ, ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਿਆ। ਜੋ ਫਾਰਮ ਹਾਊਸ ਦੇ ਵਿੱਚੋਂ ਇਹਨਾਂ ਕੋਲੋਂ ਮਹਿੰਗੀਆਂ ਸ਼ਰਾਬਾਂ ਬਰਾਮਦ ਹੋਈਆਂ, ਉਸ ਦੇ ਬਾਰੇ ਵੀ ਦੱਸਿਆ। ਇਹਨਾਂ ਦਾ ਬਿਆਨ ਵੀ ਸੁਣਾਇਆ ਜਿਸ ਦੇ ਵਿੱਚ ਇਹ ਕਹਿ ਰਹੇ ਨੇ ਕਿ ਮੈਨੂੰ ਇਨਸਾਫ ਮਿਲੇਗਾ। ਇਸ ਗੱਲ ਦੇ ਬਹੁਤ ਵੱਡੇ ਮਾਇਨੇ ਨੇ, ਪਰ ਇਸ ਪੂਰੀ ਬਰਾਮਦਗੀ ਤੇ ਇਸ ਗ੍ਰਿਫਤਾਰੀ ਦੇ ਉੱਪਰ ਹੁਣ ਸਿਆਸਤ ਵੀ ਸ਼ੁਰੂ ਹੋ ਗਈ ਹੈ। ਸਿਆਸਤ ਸ਼ੁਰੂ ਹੋਣੀ ਲਾਜ਼ਮੀ ਵੀ ਸੀ, ਕਿਉਂਕਿ ਇਸ ਦੇ ਬਾਰੇ ਸਭ ਤੋਂ ਵੱਡਾ ਸਵਾਲ ਇਹ ਖੜਾ ਕੀਤਾ ਜਾ ਰਿਹਾ, ਚਾਹੇ ਪੰਜਾਬ ਦੇ ਰਾਜਪਾਲ ਹੋਣ ਜਾਂ ਵਿਰੋਧੀ ਧਿਰ ਦੀਆਂ ਪਾਰਟੀਆਂ ਹੋਣ, ਐਮਪੀ ਹਰਸਿਮਰਤ ਕੌਰ ਬਾਦਲ ਹੋਣ, ਅਕਾਲੀ ਦਲ ਦੇ ਹੋਰ ਲੀਡਰ ਹੋਣ, ਸਭ ਨੇ ਇੱਕੋ ਹੀ ਸੁਰ 'ਚ ਇੱਕੋ ਹੀ ਸਵਾਲ ਖੜਾ ਕੀਤਾ ਹੈ ਕਿ ਜੇਕਰ ਕੇਂਦਰ ਦੀ ਏਜੰਸੀ CBI ਆ ਕੇ ਰੇਡ ਮਾਰ ਕੇ ਤੁਹਾਡੇ DIG ਨੂੰ ਗ੍ਰਿਫਤਾਰ ਕਰਦੀ ਹੈ ਤੇ ਕਰੋੜਾਂ ਰੁਪਏ ਦੀ ਬਰਾਮਦਗੀ ਹੁੰਦੀ ਹੈ, ਗਹਿਣੇ ਦੀ ਬਰਾਮਦਗੀ ਹੁੰਦੀ ਹੈ, ਮਹਿੰਗੀਆਂ ਘੜੀਆਂ ਦੀ ਬਰਾਮਦਗੀ ਹੁੰਦੀ ਹੈ, ਯਾਨੀ ਖਜ਼ਾਨਾ ਬਰਾਮਦ ਹੁੰਦਾ ਹੈ, ਤਾਂ ਇਸ ਬਾਰੇ CBI ਐਕਸ਼ਨ ਲੈ ਸਕਦੀ ਹੈ। ਤਾਂ ਪੰਜਾਬ ਦੀ ਵਿਜੀਲੈਂਸ ਕਿੱਥੇ ਸੀ, ਪੰਜਾਬ ਦੀ ਪੁਲਿਸ ਕਿੱਥੇ ਸੀ, ਪੰਜਾਬ ਦੀਆਂ ਏਜੰਸੀਆਂ ਕਿੱਥੇ ਸੀ? ਤੇ ਸਭ ਤੋਂ ਵੱਡਾ ਸਵਾਲ ਇਹ ਵੀ ਚੁੱਕਿਆ ਗਿਆ ਕਿ ਕੀ ਇਹਨਾਂ ਏਜੰਸੀਆਂ ਨੂੰ DIG ਭੁੱਲਰ ਤੱਕ ਪਹੁੰਚਣ ਤੋਂ ਰੋਕਿਆ ਗਿਆ ਸੀ ਜਾਂ DIG ਭੁੱਲਰ ਜੋ ਕੁਝ ਕਰ ਰਹੇ ਸੀ ਇਹ ਏਜੰਸੀਆਂ ਸਭ ਕੁਝ ਦੇਖ ਕੇ ਵੀ ਅਣਜਾਣ ਬਣੀਆਂ ਹੋਈਆਂ ਸਨ? ਤੇ ਇਹ ਇੱਕ ਵੱਡਾ ਸਵਾਲ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੀ ਪੁੱਛ ਰਹੀਆਂ ਨੇ, ਪੰਜਾਬ ਦੇ ਰਾਜਪਾਲ ਵੀ ਪੁੱਛ ਰਹੇ ਨੇ ਤੇ ਪੰਜਾਬ ਦਾ ਆਮ ਵਸਨੀਕ ਵੀ ਪੁੱਛ ਰਿਹਾ ਹੈ ਕਿ DIG ਪੱਧਰ ਦਾ ਸ਼ਖਸ ਇੰਨਾ ਪੈਸਾ ਇਕੱਠਾ ਕਰੀ ਬੈਠਾ ਸੀ ਕਿ ਸਿਰਫ ਆਪਣੇ ਲਈ ਇਕੱਠਾ ਕਰੀ ਬੈਠਾ ਸੀ ਜਾਂ ਅੱਗੇ ਇਸ ਦੇ ਕੁਝ ਰੂਟ ਸੀ।
ਭੁੱਲਰ ਸਾਹਿਬ, ਜਿਹੜੇ ਆਰੋਪ ਲਗਾਏ, ਕੁਝ ਕਹਿਣਾ ਜੀ?
ਕੋਰਟ ਪੂਰਾ ਇਨਸਾਫ ਕਰੇਗੀ।
ਹਾਂਜੀ, ਜਿਹੜੇ ਆਰੋਪ ਲਗਾਏ, ਕੀ ਕਹਿਣਾ ਕੁਝ?
इधर से।